ਕੁਝ ਵਿਦਵਾਨ ਹੁਣ ਚੁਪਹਿਰਾ ਸਾਹਿਬ ਦੇ ਖਿਲਾਫ ਵੀ ਬੋਲਣ ਲੱਗ ਗਏ, ਅਖੇ ਜੀ ਉੱਥੇ ਜਾਮ ਲੱਗ ਜਾਂਦੇ ਨੇ ਜੀ, ਤਾਂ ਮਨਮੱਤ ਹੈ। ਮੈਨੂੰ ਇਹ ਦੱਸੋ, ਇਹ ਬੰਦੇ ਉਦੋਂ ਬੋਲਦੇ ਨੇ ਜਦੋਂ ਆ ਕਰੂਸੇਡ ਦੇ ਨਾਂ ਤੇ ਅੰਮ੍ਰਿਤਸਰ 'ਚ ਇਕੱਠ ਹੋਇਆ ਸੀ, ਉਦੋਂ ਉਹਨਾਂ ਲਈ ਇੱਕ ਸ਼ਬਦ ਬੋਲਿਆ, ਉਦੋਂ ਜਾਮ ਨਹੀਂ ਲੱਗਿਆ? ਇਹੋ ਜਿਹੇ ਲੋਕਾਂ ਨੇ ਪਹਿਲਾਂ ਇਹ ਉਹਨਾਂ ਗ੍ਰੰਥਾਂ 'ਚੋਂ ਇਤਿਹਾਸ ਪੜ੍ਹ ਪੜ੍ਹ ਸੁਣਾਉਂਦੇ ਰਹੇ, ਜਦੋਂ ਕਾਮਯਾਬ ਹੋ ਗਏ, ਪੈਸਾ ਆ ਗਿਆ, ਸ਼ੋਹਰਤ ਆ ਗਈ, ਫਿਰ ਉਹਨਾਂ ਗ੍ਰੰਥਾਂ ਦੇ ਉਲਟ ਹੋ ਗਏ, ਕਦੇ ਟਕਸਾਲ ਦੇ ਉਲਟ ਹੋ ਗਏ। ਪਹਿਲਾਂ ਇਤਿਹਾਸ ਪੜ੍ਹ ਪੜ੍ਹ ਸੁਣਾਉਂਦੇ ਰਹੇ। ਤੁਸੀਂ ਇਹਨਾਂ ਨੂੰ ਕਦੇ ਦੇਖ ਲਓ, ਉਦੋਂ ਗੁਰੂ ਗ੍ਰੰਥ ਸਾਹਿਬ ਦੀ ਇਹ ਕਦੇ ਕਥਾ ਕਰਦੇ ਕਦੇ ਨਹੀਂ ਦਿਖੇ ਹੋਣਗੇ ਤੁਹਾਨੂੰ। ਇਹੋ ਲੋਕਾਂ ਨੇ ਸਿੱਧ ਕੀ ਕੀਤਾ ਹੋਇਆ ਹੈ? ਗੁਰਬਾਣੀ 'ਚ ਤਾਂ ਜੀ ਚਮਤਕਾਰ ਨਹੀਂ ਹੈਗੇ ਜੀ, ਉੱਥੇ ਤਾਂ ਸ਼ਕਤੀ ਨਹੀਂ। ਸਿੱਟੇ ਵਜੋਂ ਲੋਕ ਧਰਮ ਪਰਿਵਰਤਨ ਚਮਤਕਾਰਾਂ ਵਾਲੇ ਪਾਸੇ ਜਾ ਰਹੇ ਨੇ। ਮੈਂ ਤਾਂ ਕਹਿੰਦਾ ਚੁਪਹਿਰਾ ਸਾਹਿਬ ਹਰੇਕ ਪਿੰਡ ਪਿੰਡ ਹੋਣਾ ਚਾਹੀਦਾ ਹੈ। ਇਹ ਗੁਰਬਾਣੀ ਦੀ ਤਾਕਤ ਨਾਲ ਹੀ ਧਰਮ ਪਰਿਵਰਤਨ ਨੂੰ ਰੋਕਿਆ ਜਾ ਸਕਦਾ ਹੈ। ਗੁਰਬਾਣੀ ਪੜ੍ਹਨ ਵਾਲਿਆਂ ਨੇ, ਨਿਤਨੇਮ ਕਰਨ ਵਾਲਿਆਂ ਨੇ ਮੁਗਲਾਂ ਤੇ ਅੰਗਰੇਜ਼ਾਂ ਦੇ ਦੰਦ ਖੱਟੇ ਕਰੇ ਨੇ। ਜੇ ਤੁਸੀਂ ਕਹੋ ਆ ਜਿਹੜੇ ਨਿੰਦਿਆ ਕਰਦੇ ਨੇ, ਇਹ ਤਾਂ ਪਤਾ ਨਹੀਂ ਕਿਹੜੀਆਂ ਖੱਡਾਂ 'ਚ ਲੁੱਕ ਕੇ ਬੈਠੇ ਹੋਣੇ। ਸੋ ਚੁਪਹਿਰਾ ਸਾਹਿਬ ਕੋਈ ਮਨਮੱਤ ਨਹੀਂ, ਬਹਾਨੇ ਨਾਲ ਦਰਬਾਰ ਸਾਹਿਬ ਦੇ ਦਰਸ਼ਨ ਕਰ ਆਉਂਦੇ ਨੇ, ਸ਼ਹੀਦਾਂ ਸਿੰਘਾਂ ਦੇ ਜਾ ਆਉਂਦੇ ਨੇ। ਅੱਠਵੇਂ ਦਿਨ ਤੇ ਆ ਗਏ, ਅੱਠਵੇਂ ਦਿਨ ਤੋਂ ਰੋਜ਼ ਨਿਤਨੇਮ ਤੇ ਆ ਜਾਣਗੇ। ਸੋ ਗੁਰਬਾਣੀ ਕਿਸੇ ਬਹਾਨੇ ਪੜ੍ਹੀ ਜਾਵੇ, ਕਿੱਥੋਂ ਗਲਤ ਹੋ ਗਈ? ਮੈਂ ਤਾਂ ਕਹਿੰਦਾ ਪਿੰਡ ਪਿੰਡ ਹੋਣਾ ਚਾਹੀਦਾ ਚੁਪਹਿਰਾ ਸਾਹਿਬ। ਹਾਲਾਂਕਿ ਮੈਂ ਬੋਲਦਾ ਸੋਹਣਾ ਨਹੀਂ ਲੱਗਦਾ, ਤੁਸੀਂ ਮੈਨੂੰ ਕਹੋਗੇ ਵੀ ਤੂੰ ਕਿਹੜਾ ਅੰਮ੍ਰਿਤ ਛਕਿਆ ਹੋਇਆ, ਪਰ ਯਾਰ ਜਿਹੜੀ ਗੱਲ ਸੱਚ ਹੈ ਉਹ ਤੇ ਬੋਲਿਆ ਜਾਊਗਾ।